ਅੱਜ ਪਾਰਟੀ 'ਚ ਜੁਆਇਨਿੰਗ ਹੋਈ ਹੈ। ਇੱਕ ਨਵਾਂ ਅਧਿਆਇ ਹੈ ਜਿਹੜਾ ਪੰਜਾਬ ਦੇ ਵਿੱਚ ਪੋਲਿਟਿਕਸ ਦੇ ਵਿੱਚ ਉਹ ਸ਼ੁਰੂ ਕਰਨ ਜਾ ਰਹੇ ਹਾਂ, ਕਿਉਂਕਿ ਪਰਿਵਾਰ ਦਾ ਜਿਹੜਾ ਪਿਛੋਕੜ ਹੈ ਉਹ 105 ਸਾਲ ਦਾ ਸ਼੍ਰੋਮਣੀ ਅਕਾਲੀ ਦਲ ਵਿੱਚ ਹੈ ਔਰ 105 ਸਾਲ।
ਕਿੰਨਾ ਜੀ?
ਔਰ ਦੁੱਖ ਵੀ ਹੁੰਦਾ ਵੀ ਬਜ਼ੁਰਗਾਂ ਨੇ ਕਿੰਨੀਆਂ ਘਾਲਣਾ ਕਰਕੇ ਪਾਰਟੀ ਨੂੰ ਬਣਾਇਆ ਸੀ, ਪਾਰਟੀ ਸਥਾਪਿਤ ਕੀਤੀ ਸੀ ਔਰ ਉਹਨਾਂ ਚੀਜ਼ਾਂ ਤੋਂ ਅੱਜ ਸ਼੍ਰੋਮਣੀ ਅਕਾਲੀ ਦਲ ਬਹੁਤ ਦੂਰ ਜਾ ਚੁੱਕਿਆ। ਉਹਦੇ ਵਿੱਚ ਹੀ ਸੀ ਸ਼੍ਰੋਮਣੀ ਕਮੇਟੀ ਬਣੀ। ਉਹ ਤੋਂ ਬਾਅਦ 25 'ਚ ਜਿਵੇਂ ਸ਼੍ਰੋਮਣੀ ਕਮੇਟੀ ਬਣੀ, ਜਿਸ ਮਕਸਦ ਵਾਸਤੇ ਉਹ ਬਣੀ ਸੀ, ਉਹ ਵੀ ਤੁਹਾਡੇ ਸਾਹਮਣੇ ਸਾਰਿਆਂ ਦੇ। ਅਕਾਲ ਤਖਤ ਦੀ ਮਰਿਆਦਾ, ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ, ਮੈਂ ਸਮਝਦਾ ਵੀ ਇਹ ਸਾਰਾ ਜਿਹੜਾ ਅਕਾਲੀ ਦਲ ਦਾ ਪਿਛੋਕੜ ਹੈ, ਅੱਜ ਬੈਕ ਫੁੱਟ ਤੇ ਜਾਣ ਦਾ ਕਾਰਨ ਬਹਿਬਲ ਕਲਾਂ ਤੋਂ ਸ਼ੁਰੂ ਹੁੰਦਾ, ਬਰਗਾੜੀ ਤੋਂ ਸ਼ੁਰੂ ਹੁੰਦਾ ਔਰ ਅਖੀਰਲਾ ਜਿਹੜਾ ਕੰਮ ਹੈ ਉਹ 2 ਦਸੰਬਰ ਦੀ ਜਿਹੜੀ ਘਟਨਾ ਹੈ, ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਦੇ ਸਾਹਿਬ ਦੇ ਸਾਹਮਣੇ ਉੱਥੇ ਇੱਕ ਸਜ਼ਾ ਲਈ ਗਈ ਔਰ ਉਸ ਜਿਹੜੀ ਸਜ਼ਾ ਹੈ ਸਿੱਖ ਧਰਮ ਦੇ ਵਿੱਚ ਬਹੁਤ ਉੱਚਮ ਹੈ, ਉਹਦੀ ਕਿਤੇ ਅਪੀਲ ਨਹੀਂ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ। ਪਰ ਅਕਾਲ ਤਖਤ ਸਾਹਿਬ ਨੇ ਜਿਹੜੀ ਸਜ਼ਾ ਦਿੱਤੀ ਉਹ ਧਾਰਮਿਕ ਸਜ਼ਾ ਦੇਣੀ ਹੈ, ਕਿਸੇ ਨੂੰ ਫਾਂਸੀ ਨਹੀਂ ਦੇਣੀ। ਪਾਠ ਵੱਧ ਕਰਾ ਲੈਣੇ ਹੈ, ਬਰਤਨਾਂ ਦੀ ਸੇਵਾ ਹੈ, ਝਾੜੂ ਦੀ ਸੇਵਾ ਹੈ, ਜੋੜਿਆਂ ਦੀ ਸੇਵਾ ਹੈ। ਉਹ ਕਰਨ ਤੋਂ ਬਾਅਦ ਚ ਅਰਦਾਸ ਕੀਤੀ, ਪਰ ਮੁਕਤਸਰ ਸਾਹਿਬ ਦੀ ਧਰਤੀ ਤੇ ਜਾ ਕੇ ਫਿਰ ਉਹ ਅਕਾਲ ਤਖਤ ਸਾਹਿਬ ਨੂੰ ਹਾਸੋਹੀਣੀ ਚ ਪਾਤਾ ਵੀ ਮੈਂ ਤਾਂ ਮਜ਼ਾਕ 'ਚ ਹੱਸ ਕੇ ਕਹਿੰਦੇ ਮੈਂ ਤਾਂ ਇਹ ਵੀ ਸਜ਼ਾ ਲੈ ਲਈ। ਉਹ ਤੋਂ ਬਾਅਦ ਜਿਹੜੀ ਚੀਜ਼ ਸਭ ਤੋਂ ਵੱਡੀ ਹੋਈ, ਜਿਹੜੇ ਸਿੰਘ ਸਾਹਿਬਾਂ ਨੇ ਸਜ਼ਾ ਦਿੱਤੀ ਉਹ ਸਿੰਘ ਸਾਹਿਬ ਹੀ ਬਦਲਤੇ। ਪਿੱਛੋਂ ਬੈਕਗ੍ਰਾਉਂਡ ਪਤਾ ਨਹੀਂ ਕੀ ਹੈ ਉਹਨਾਂ ਚੀਜ਼ਾਂ ਦੀ, ਕੀ ਉਹਨਾਂ ਨੂੰ ਕਿਹਾ ਗਿਆ, ਸਿੰਘ ਸਾਹਿਬ ਹੀ ਚੇਂਜ ਕਰਤੇ। ਸਿੰਘ ਸਾਹਿਬ ਜਦੋਂ ਚੇਂਜ ਕੀਤੇ, ਅਸੀਂ ਵਰਕਰਸ ਨੇ ਮੀਟਿੰਗ ਰੱਖ ਕੇ ਉਹਦੀ ਵਿਰੋਧਤਾ ਕੀਤੀ। ਮੈਨੂੰ ਕਹਿਣ ਲੱਗੇ ਵੀ ਵਿਰੋਧਤਾ ਕਿਉਂ ਕੀਤੀ? ਮੈਂ ਜੀ ਵਰਕਰ ਚਾਹੁੰਦੇ ਆ ਵੀ ਆਪਾਂ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ, ਅਕਾਲ ਤਖਤ ਦੇ ਮੁਤਾਬਕ ਚੱਲਣਾ। ਕਹਿੰਦੇ ਨਹੀਂ, ਵਰਕਰਾਂ ਨੂੰ ਮਗਰ ਲਾਈਦਾ, ਆਪ ਨਹੀਂ ਮਗਰ ਲੱਗੀਦਾ। ਮੈਂ ਜੀ ਵਰਕਰ ਨੇ ਜਿਨ੍ਹਾਂ ਤੋਂ ਬਗੈਰ ਆਪਾਂ ਰੀੜ੍ਹ ਦੀ ਹੱਡੀ ਨੇ, ਆਪਾਂ ਉਹਨਾਂ ਤੋਂ ਬਗੈਰ ਚੱਲ ਨਹੀਂ ਸਕਦੇ। ਉਹਨਾਂ ਦੀ ਜਿਹੜਾ ਫੈਸਲਾ ਹੈ ਮੇਰੇ ਵਾਸਤੇ ਤਾਂ ਪ੍ਰਵਾਨ ਹੈ। ਮੈਂ ਉਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਪ੍ਰਵਾਨ ਕਰਦੇ ਹੋਏ, ਕਹਿੰਦੇ ਵਾਪਸ ਲਵੋ, ਅਸੀਂ ਕਿਹਾ ਨਹੀਂ ਜੀ, ਵਾਪਸ ਨਹੀਂ ਲੈਣਾ। ਉਸ ਦਿਨ ਤੋਂ ਡਿਫਰੈਂਸਸ ਨੇ ਜਿਹੜੇ ਉਹ ਤੁਹਾਡੇ ਸਾਹਮਣੇ ਆ ਗਏ। ਮੇਰੇ ਬਜ਼ੁਰਗ ਸਰਦਾਰ ਰਣਧੀਰ ਸਿੰਘ ਚੀਮਾ ਸਰਹੰਦ ਹਲਕੇ ਤੋਂ ਚਾਰ ਵਾਰੀ ਐਮਐਲਏ ਬਣੇ ਆ।
22 ਚ ਮੈਨੂੰ ਭੇਜਤਾ ਉੱਥੇ, ਸਰਦਾਰ ਦੀਦਾਰ ਸਿੰਘ ਭੱਟੀ ਇੱਥੇ ਹੋਣਗੇ, ਉਹਨਾਂ ਦੀ ਟਿਕਟ ਕੱਟਤੀ। ਮੈਂ ਜੀ ਭੱਟੀ ਸਾਹਿਬ ਨੇ 22 ਸਾਲ ਸੇਵਾ ਕੀਤੀ ਉੱਥੇ, ਟਿਕਟ ਕੱਟਤੀ। ਕਹਿੰਦੇ ਨਹੀਂ। ਮੈਂ ਉਹਨਾਂ ਨੂੰ ਜਵਾਬ ਦੇ ਦਿੱਤਾ, you go ahead. ਇੱਕਦਮ 4 ਦਿਨਾਂ 'ਚ ਗੋ ਅਹੈਡ 22 ਸਾਲ ਤੋਂ ਬਾਅਦ ਕਿਵੇਂ ਕਰ ਲਓਗੇ? ਲੋਕਾਂ ਦੇ ਮਨਾਂ 'ਚ ਬਰਗਾੜੀ, ਬਹਿਬਲ ਕਲਾਂ, ਇਹ ਸਾਰੀਆਂ ਗੱਲਾਂ ਸੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਬੇਅਦਬੀ ਹੋਈ, ਪੱਤਰੇ ਨਾਲੀਆਂ 'ਚ ਰੋਲੇ ਗਏ। ਨਹੀਂ, ਲੋਕਾਂ ਨੇ ਐਕਸੈਪਟ ਨਹੀਂ ਕੀਤਾ, ਬਹੁਤ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਪਿਆ। ਪਰ ਉਦੋਂ ਬਾਅਦ 'ਚ ਵੀ ਅੱਜ ਦੇਖ ਲਓ 2 ਦਸੰਬਰ ਵਾਲਾ ਫੈਸਲਾ ਹੈ। ਸੋ ਅਜੇ ਵੀ ਮੈਂ ਅਪੀਲ ਕਰਦਾ ਪਾਰਟੀ ਪ੍ਰਧਾਨ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਵੀ ਪਾਰਟੀ ਨੂੰ ਆਪਾਂ ਜਿਸ ਮਕਸਦ ਲਈ ਆਪਣੇ ਬਜ਼ੁਰਗਾਂ ਨੇ ਬਣਾਇਆ ਸੀ, ਉਹ ਤੇ ਆਪਾਂ ਪੂਰੇ ਉਤਰੀਏ ਔਰ ਪਾਰਟੀ ਨੂੰ ਟਾਈਮ ਦਿਓ, ਕੋਈ ਪ੍ਰਧਾਨ ਨਵਾਂ ਦਿਓ। ਪਾਰਟੀ ਦੇ ਵਿੱਚ 50 ਵਾਰੀ ਚੀਜ਼ਾਂ ਡਿਸਕਸ ਹੋਈਆਂ, ਝੁੰਦਾ ਕਮੇਟੀ ਬਣੀ, ਉਹਦੀਆਂ ਵੀ ਜਿਹੜੀਆਂ ਫਾਈਂਡਿੰਗਸ ਨੇ ਉਹ ਲਾਗੂ ਨਹੀਂ ਕੀਤੀਆਂ, ਉਹ ਵੀ ਰੋਲ ਕੇ ਰੱਖਤੀਆਂ। ਉਹਦੇ ਮੁਤਾਬਕ ਜੇ ਆਪਾਂ ਚੱਲਦੇ, ਮੇਰਾ ਸਮਝਦਾ ਵੀ akali dal ਕਾਮਯਾਬ ਹੋ ਸਕਦਾ ਸੀ। ਸੋ ਅੱਜ ਅਖੀਰ 'ਚ ਸ਼੍ਰੋਮਣੀ ਆਪਣਾ ਬੀਜੇਪੀ ਦੀਆਂ ਜਿਹੜੀਆਂ ਪਾਲਿਸੀਜ਼ ਨੇ ਇਹ ਵਧੀਆ ਲੱਗੀਆਂ। ਮੈਂ ਅਸ਼ਵਨੀ ਜੀ ਨੂੰ ਮਿਲਿਆ, ਬਿੱਟੂ ਜੀ ਨਾਲ ਲਗਾਤਾਰ ਸੰਪਰਕ ਚੱਲ ਰਿਹਾ ਸੀ ਪਿੱਛੋਂ ਕਾਫੀ ਦੇਰ ਤੋਂ, ਸੈਣੀ ਸਾਹਿਬ ਨਾਲ, ਸਰਾਂ ਸਾਹਿਬ ਬੈਠੇ ਨੇ, ਗਿੱਲ ਸਾਹਿਬ ਬੈਠੇ ਨੇ। ਮੈਨੂੰ ਯਾਦ ਆ ਜਿੱਦਣ ਗਿੱਲ ਸਾਹਿਬ ਨੇ ਜੁਆਇਨ ਕੀਤਾ, ਜਿਸ ਹਿਸਾਬ ਨਾਲ ਬੀਜੇਪੀ ਨੇ ਸਾਥ ਦਿੱਤਾ ਔਰ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਉਹ ਇੱਕ ਜਿਹੜਾ ਮੈਸੇਜ ਗਿਆ ਨਾ ਪੰਜਾਬ ਦੇ ਵਿੱਚ, ਉਹ ਬਹੁਤ ਵਧੀਆ ਮੈਸੇਜ ਗਿਆ ਵੀ ਪਾਰਟੀ ਖੜਦੀ ਹੈ। ਸੋ ਅੱਜ ਲਾਸਟ ਵਿੱਚ ਜੇ ਆਪਾਂ ਮਰਿਆਦਾ ਦੀ ਗੱਲ ਕਰੀਏ, ਸਿੱਖ ਕੌਮ ਦੀ ਗੱਲ ਕਰੀਏ, ਮੈਂ ਸਮਝਦਾ ਵੀ ਬੀਜੇਪੀ ਦੀਆਂ ਜਿਹੜੀਆਂ ਪਾਲਿਸੀਜ਼ ਨੇ 18 ਦੇ ਕਰੀਬ ਜਿਹੜੀਆਂ ਪਿਛਲੇ ਦਿਨਾਂ ਵਿੱਚ, ਕੁਝ ਸਾਲਾਂ ਵਿੱਚ ਬੀਜੇਪੀ ਨੇ ਜਿਵੇਂ ਅਫਗਾਨਿਸਤਾਨ ਤੋਂ ਬੀੜਾਂ ਦੀ ਬੇਅਦਬੀ ਹੋਈ, ਉਹ ਲਿਆਂਦੀਆਂ, 318 ਦੇ ਕਰੀਬ ਜਿਹੜੀ ਬਲੈਕ ਸੂਚੀ ਸੀ ਉਹਨਾਂ ਨੂੰ ਹਟਾਇਆ, ਗੁਰੂ ਤੇਗ ਬਹਾਦਰ ਸਾਹਿਬ ਨੂੰ ਜਿੱਥੇ ਵਰਡਿਕਟ ਦਿੱਤਾ ਗਿਆ ਸੀ ਤਾਂ ਲਾਲ ਕਿਲ੍ਹੇ ਤੇ, ਉੱਥੇ ਬੈਠ ਕੇ ਇੱਕ ਜਿਹੜਾ ਕੀਰਤਨ ਦਰਬਾਰ ਹੈ ਉਹ ਕੀਤਾ ਗਿਆ ਉਸੇ ਸਟੇਜ ਤੇ। ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਜੀਐਸਟੀ ਲੰਗਰ ਦੇ ਵਿੱਚ, ਅੱਜ ਗੁਰੂ ਰਾਮਦਾਸ ਜੀ ਦਾ ਲੰਗਰ ਹੈ ਦਰਬਾਰ ਸਾਹਿਬ ਦੇ ਵਿੱਚ, ਉਹ 'ਚ ਜੀਐਸਟੀ ਨਹੀਂ ਗੀ। ਫਿਰ ਸ਼੍ਰੋਮਣੀ ਕਮੇਟੀ ਕੋਲ ਅੱਜ ਜਿਹੜਾ ਫੰਡ ਆ ਰਿਹਾ ਐਫਸੀਐਫਏ ਦੇ ਅਧੀਨ, ਉਹ ਅਰਬਾਂ ਖਰਬਾਂ ਰੁਪਈਆ ਹੈ। ਉਹਦਾ ਜਿਹੜਾ ਆਨਲਾਈਨ ਚੈਨਲ ਹੈ ਉਹ ਸੈਂਟਰ ਗਵਰਨਮੈਂਟ ਨੇ ਚਲਾਇਆ। ਸੋ ਇਦਾਂ ਦੀਆਂ ਚੀਜ਼ਾਂ ਨੇ। ਮੈਂ ਸਮਝਦਾ ਵੀ ਅੱਜ ਬੀਜੇਪੀ ਪੰਥਕ ਜ਼ਿਆਦਾ ਹੈ akali dal ਨਾਲੋਂ। ਸੋ ਇਹਨਾਂ ਚੀਜ਼ਾਂ ਨੂੰ ਵਿਚਾਰਦੇ ਹੋਏ, ਪਾਲਿਸੀਜ਼ ਨੂੰ ਦੇਖਦੇ ਹੋਏ, ਮੈਂ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ। ਸਰਾਂ ਸਾਹਿਬ ਬੈਠੇ, ਗਿੱਲ ਸਾਹਿਬ ਬੈਠੇ ਆ। ਅਸੀਂ ਜਿੱਦਣ ਪਹਿਲੇ ਦਿਨ ਮੀਟਿੰਗ ਕੀਤੀ, ਉਧਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਦੀ ਗੱਲ ਆਈ ਸਰਦਾਰ ਦੀਦਾਰ ਸਿੰਘ ਭੱਟੀ ਦੀ। ਮੈਂ ਜੀ ਮੇਰੇ ਵਧੀਆ ਸੰਬੰਧ ਨੇ, ਰਿਸ਼ਤੇਦਾਰੀ ਵੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਪਿਛਲੀ ਇਲੈਕਸ਼ਨ ਸੁਖਬੀਰ ਨੇ ਸਾਨੂੰ ਆਪਸ 'ਚ ਲੜਾਤੀ, ਉਸ ਚੀਜ਼ ਦਾ ਗਿਲਾ ਵੀ ਹੈ, ਉਹਨਾਂ ਦੇ ਮਨ 'ਚ ਵੀ ਹੋਣਾ, ਮੇਰੇ ਵੀ ਹੈ। ਮੈਨੂੰ ਟਿਕਟ ਮਿਲੀ, ਉਹ ਖੜ੍ਹ ਗਏ। ਇਹਨੇ ਕੋਈ ਗੱਲ, ਮੈਂ ਬਿਲਕੁਲ ਕੋਈ ਗੱਲ ਨਹੀਂ। ਮੈਂ ਇਮੀਡੀਏਟਲੀ ਪਾਰਟੀ ਦੇ ਕਹਿਣ ਤੇ ਭੱਟੀ ਸਾਹਿਬ ਦੇ ਘਰ ਗਿਆ, ਜੱਫੀ ਪਾਈ ਔਰ ਕਿਹਾ ਵੀ ਅੱਜ ਤੋਂ ਬਾਅਦ ਨਵਾਂ ਟਾਈਮ, ਨਵਾਂ ਜਿਹੜਾ ਇੱਕ ਅਧਿਆਇ ਆਪਾਂ ਉਹ ਬੀਜੇਪੀ ਦੇ ਵਾਸਤੇ ਜ਼ਿਲ੍ਹੇ ਵਿੱਚ ਚਲਾਉਣਾ, ਔਰ ਅਸੀਂ ਇਕੱਠੇ ਰਲ ਕੇ ਚੱਲ ਪਏ। ਇਹੀ ਗੱਲ ਸੁਖਬੀਰ ਸਿੰਘ ਬਾਦਲ ਕੋਲ ਹੁੰਦੀ, ਉਹਨੇ ਮੈਨੂੰ ਥਾਪੀ ਦੇ ਦੇਣੀ ਸੀ, ਭੱਟੀ ਕਿੱਥੇ ਆ? ਉਹਨੇ ਕਹਿਣਾ, ਮੈਂ ਕਹਿਣਾ ਸੀ ਸਰਹੰਦ ਆ, ਚੱਲ ਸਰਹੰਦ। ਫਲਾਣਾ ਕਿੱਥੇ ਆ, ਚੱਲ ਵੀ ਤੂੰ ਬਲੋ। ਇੱਦਾਂ 6-6 7-7 ਕੈਂਡੀਡੇਟਾਂ ਨੂੰ ਥਾਪੀਆਂ ਦਿੱਤੀਆਂ ਹੋਈਆਂ। ਪਾਰਟੀ ਇਹਦੇ ਤੁਸੀਂ ਦੇਖਿਓ ਆਉਣ ਵਾਲੇ ਦਿਨਾਂ 'ਚ ਬਣਦਾ ਕੀ ਹੈ।